ਬਜਟ ਪੇਸ਼ ਹੋਇਆ ਬੀਤੇ ਦਿਨੀਂ ਪੰਜਾਬ ਦਾ, ਕਿਹਾ ਗਿਆ ਕਿ ਬਹੁਤ ਵੱਡੇ ਐਲਾਨ ਨੇ, ਸਰਕਾਰ ਦੇ ਮੰਤਰੀ ਵੀ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਜੋ ਨਹੀਂ ਹੋਇਆ ਉਹ ਅਸੀਂ ਚੀਜ਼ਾਂ ਦਾ ਐਲਾਨ ਕੀਤਾ ਹੈ। ਖੇਤੀਬਾੜੀ ਦੇ ਨਜ਼ਰੀਏ ਨਾਲ, ਕਿਉਂਕਿ ਅਸੀਂ ਦੇਸ਼ ਨੂੰ ਵੀ ਖੇਤੀ ਪ੍ਰਧਾਨ ਕਹਿੰਦੇ ਹਾਂ ਕਿ ਭਾਰਤ ਖੇਤੀ ਪ੍ਰਧਾਨ ਦੇਸ਼ ਹੈ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਬਾਰੇ ਤੁਹਾਨੂੰ ਲੱਗਿਆ ਕਿ ਇਸ ਬਜਟ ਦੇ ਵਿੱਚ ਕੋਈ ਖਾਸ ਜ਼ਿਕਰ ਹੋਇਆ, ਕੋਈ ਖਾਸ ਫੋਕਸ ਹੋਇਆ?
ਪੰਜਾਬ ਸਰਕਾਰ ਨੇ ਜੋ ਬਜਟ ਪੇਸ਼ ਕੀਤਾ, ਸਿਆਸੀ ਤੌਰ ਤੇ ਤੇ ਵਾਹ ਵਾਹੀ ਹੋ ਗਈ ਚਾਰੋਂ ਪਾਸੇ, ਕਿਉਂਕਿ ਸੱਤਾ ਧਿਰ ਹੈ, ਮੈਜੋਰਿਟੀ ਉਹਨਾਂ ਕੋਲ ਹੈ। ਲੇਕਿਨ ਜੋ ਖੇਤੀਬਾੜੀ ਲਈ ਹੋ ਸਕਦਾ ਸੀਗਾ, ਮੈਂ ਨਹੀਂ ਸਮਝਦਾ ਉਹਦੇ ਲਈ ਕੋਈ ਬਹੁਤੀ ਵੱਡੀ ਪਲਾਂਘ ਪੁੱਟੀ ਗਈ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਕਿ ਜਿਸ ਹਿਸਾਬ ਨਾਲ ਐਸਟੀਮੇਟ ਲਗਾ ਕੇ ਕਹਿ ਦਿੱਤਾ ਗਿਆ ਵੀ ਜੀ 14,000 ਕਰੋੜ ਤੋਂ ਵੱਧ ਦਾ ਜਿਹੜਾ ਖੇਤੀਬਾੜੀ ਨੂੰ ਦਿੱਤਾ ਗਿਆ ਸੈਕਟਰ ਲਈ ਪੈਸਾ, ਉਹਦੇ 'ਚ ਇਹ ਵੇਖਣ ਵਾਲੀ ਗੱਲ ਸੀ ਵੀ 9900 ਕਰੋੜ ਦੇ ਕੋਲ ਤੇ ਉਹਦੇ ਵਿੱਚ ਪਾਵਰ ਸਬਸਿਡੀ ਹੋ ਗਈ ਤੇ ਬਾਕੀ ਫਿਰ ਕੀ ਬਚਿਆ ਇਨਫਰਾਸਟ੍ਰਕਚਰ ਲਈ?
ਜੀ,
ਸਾਰਾ ਸਾਲ ਪੰਜਾਬ ਨੇ ਖੇਤੀਬਾੜੀ ਦੇ ਉੱਤੇ, ਜਿੱਥੇ ਦੇਸ਼ 'ਚ ਕਿਸਾਨ ਅੰਦੋਲਨ ਚੱਲਿਆ, ਪੰਜਾਬ 'ਚ ਵੀ ਚੱਲਦਾ ਰਿਹਾ, ਐਮਐਸਪੀ ਦਾ ਰੌਲਾ ਰੱਪਾ ਇੰਨਾ ਜ਼ਿਆਦਾ ਸੀਗਾ, ਕੋਈ ਉਹਦੇ ਤੇ ਗੱਲ ਨਹੀਂ ਹੋਈ। ਗਰਾਊਂਡ ਵਾਟਰ ਰੀਚਾਰਜਿੰਗ, ਜਦੋਂ ਚਾਰੋਂ ਪਾਸਿਓਂ ਚਰਚਾ ਹੈ ਕਿ ਪੰਜਾਬ ਵਾਲੇ ਕਣਕ ਝੋਨੇ ਤੋਂ ਬਾਹਰ ਨਹੀਂ ਨਿਕਲਦੇ ਤੇ ਹਰ ਸਾਲ ਫੁੱਟਾਂ ਦੇ ਹਿਸਾਬ ਨਾਲ ਪਾਣੀ ਥੱਲੇ ਜਾ ਰਿਹਾ, ਉਹਦੇ ਤੇ ਕੋਈ ਗੱਲ ਨਹੀਂ ਹੋਈ, ਕੋਈ ਬਜਟ ਦੇ ਵਿੱਚ ਨਜ਼ਰ ਨਹੀਂ ਆਇਆ। ਦੂਸਰੇ ਪਾਸੇ ਜਿਹੜਾ ਨਵੀਆਂ ਜਿਹੜੀਆਂ ਵੈਰਾਈਟੀਆਂ ਸੀਗੀਆਂ ਕਿ ਛੋਟੀ ਉਮਰ ਦਾ ਝੋਨਾ ਹੋਵੇ, ਜਿਹੜਾ ਵਾਟਰ ਗਜ਼ਲਿੰਗ ਕਹਿੰਦੇ ਨੇ ਝੋਨਾ, ਉਹਦੇ ਤੇ ਕੋਈ ਨਜ਼ਰ ਨਹੀਂ ਆਇਆ, ਕਿਉਂਕਿ ਬੀਤੇ ਸਾਲ 126 ਵੈਰਾਈਟੀ ਦੀ ਜਿਹੜੀ ਗੱਲ ਹੋਈ ਸੀ, ਉਹ ਆ ਕੇ ਮਾਰਕੀਟਿੰਗ ਵੇਲੇ ਗੱਲ ਖਤਮ ਹੋ ਗਈ ਕਿ ਜੀ ਇਹਦੇ ਚੋਂ ਬਣਦਾ ਚੌਲ ਬਣ ਨਹੀਂ ਰਿਹਾ 67 ਕਿਲੋ ਭਾਰਤ ਸਰਕਾਰ ਦੀ ਸਪੈਸੀਫਿਕੇਸ਼ਨ ਮੁਤਾਬਕ। ਸਾਨੂੰ ਉਸ ਵੇਲੇ ਸਤਰਕ ਹੋ ਜਾਣਾ ਚਾਹੀਦਾ ਸੀ। ਤੀਸਰਾ, ਜੇ ਅਸੀਂ ਗਰਾਊਂਡ ਵਾਟਰ ਨੂੰ ਰੀਚਾਰਜ ਕਰਨਾ, ਰੇਨ ਵਾਟਰ ਹਾਰਵੈਸਟਿੰਗ ਨਹੀਂ ਹੋਈ ਕਿਤੇ, ਵਾਟਰ ਕੰਜ਼ਰਵੇਸ਼ਨ ਦੀ ਗੱਲ ਨਹੀਂ ਹੋਈ। ਬਟ ਸਭ ਤੋਂ ਵੱਡੀ ਗੱਲ ਹੈ, ਸਾਡਾ ਨਹਿਰੀ ਢਾਂਚਾ ਤਾਂ ਠੀਕ ਕਰ ਸਕਦੇ ਸੀ ਨਾ ਆਪਾਂ, ਉਹਦੇ ਲਈ ਤੇ ਕੁਝ ਨਾ ਕੁਝ ਗੱਲ ਹੋ ਸਕਦੀ। ਮਾਲਵਾ ਨਹਿਰ ਦੀ ਗੱਲ ਜ਼ਰੂਰ ਹੋਈ, ਬਜਟਰੀ ਐਲੋਕੇਸ਼ਨ ਕਿੱਥੇ ਹੈ? ਦੂਸਰੇ ਪਾਸੇ ਸਾਡਾ ਦਿਨ ਬ ਦਿਨ ਪਾਵਰ ਦਾ ਬਿੱਲ ਵੱਧ ਰਿਹਾ, ਡੂੰਘੀਆਂ ਮੋਟਰਾਂ ਹੋਈ ਜਾ ਰਹੀਆਂ ਨੇ, 30 ਦੀ ਹਾਰਸ ਪਾਵਰ ਤੱਕ ਮੋਟਰਾਂ ਪਹੁੰਚ ਚੁੱਕੀਆਂ ਨੇ। ਕਿੱਥੇ 45-50 ਫੁੱਟ ਦੇ ਉੱਤੇ ਪਾਣੀ ਹੁੰਦਾ ਸੀ, ਹੁਣ ਡੀਪਰ ਮਾਲਵਾ ਦੇ ਵਿੱਚ ਜਿਹੜਾ 600 ਫੁੱਟ ਤੱਕ ਪਾਣੀ ਚਲੇ ਗਿਆ, ਉਹਦੇ ਤੇ ਕੋਈ ਗੱਲ ਨਹੀਂ ਹੋਈ। ਨਵੇਂ ਸੋਧੇ ਹੋਏ ਜਿਹੜੇ ਬੀਜ ਮਿਲਣੇ ਚਾਹੀਦੇ ਨੇ, ਮਿਆਰ ਦੀਆਂ ਜਿਹੜੀਆਂ ਕੀਟਨਾਸ਼ਕ ਦਵਾਈਆਂ ਸੀ, ਉਹਦੇ ਤੇ ਗੱਲ ਨਹੀਂ ਹੋਈ ਕੋਈ। ਚਲੋ, ਇਹ ਸਾਰੀ ਗੱਲ ਨੂੰ ਵੀ ਇੱਕ ਪਾਸੇ ਰੱਖ ਲਿਆ ਜਾਵੇ, ਜੇ ਪੰਜਾਬ ਸਰਕਾਰ ਨੇ ਜੋ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਹੈ ਉਹਨੂੰ ਅਸੀਂ ਬਜਟ ਕਹਿ ਦਿੱਤਾ।
ਉਹਦੇ ਵਿੱਚ ਜਿਹੜੀ ਖੇਤੀ ਪ੍ਰਧਾਨ ਸੂਬਾ ਸੀ, ਉਹ 'ਚ ਸਭ ਤੋਂ ਵੱਡੀ ਗੱਲ ਇਹ ਹੋਣੀ ਚਾਹੀਦੀ ਸੀ ਕਿ ਪੰਜਾਬ ਦੇ ਅਰਥਚਾਰੇ 'ਚ 30% ਦੇ ਕੋਲ ਖੇਤੀਬਾੜੀ ਦਾ ਯੋਗਦਾਨ ਹੈ। ਨਾ ਤੁਹਾਡੀ ਨਾ ਮੇਰੀ ਕਿਸੇ ਚੀਜ਼ ਤੇ ਨਹੀਂ ਕੋਈ ਵਿਸ਼ਵਾਸ ਕਰਨਾ ਚਾਹੁੰਦਾ, ਨਾ ਕਰੇ, ਲੇਕਿਨ ਜਿਹੜੀ ਭਾਰਤ ਸਰਕਾਰ ਦੀ ਕੈਸ਼ ਕ੍ਰੈਡਿਟ ਲਿਮਟ ਆਂਦੀ ਹੈ ਝੋਨਾ ਤੇ ਕਣਕ ਖਰੀਦਣ ਲਈ, ਉਹਦੇ ਤੋਂ ਅੰਦਾਜ਼ਾ ਲਾ ਲਓ, ਉਹ ਸਾਰਾ ਪੈਸਾ ਕਿਸਾਨੀ ਦਾ ਮਾਰਕੀਟ ਦੇ ਵਿੱਚ ਜਾਂਦਾ, ਕਿਉਂਕਿ ਕਿਸਾਨ ਨੇ ਤੇ ਆਲਰੇਡੀ ਚੁੱਕਿਆ ਹੁੰਦਾ ਮਾਰਕੀਟ ਦੇ ਵਿੱਚੋਂ ਪੈਸਾ, ਉਧਾਰ ਲਿਆ ਹੁੰਦਾ। ਕੱਪੜੇ ਤੋਂ ਲੈ ਕੇ ਖਾਦਾਂ, ਬੀਜ, ਡੀਜ਼ਲ, ਕੰਬਾਈਨ, ਹਰ ਚੀਜ਼ ਦੇ ਉੱਤੇ ਵਾਹੀ ਦੇ ਵੀ ਪੈਸੇ ਐਡਵਾਂਸ ਜਿਹੜੇ ਨੇ ਉਹ ਲੈਣ ਵਾਲੇ ਹੁੰਦੇ ਨੇ ਲੋਕਾਂ ਕੋਲੋਂ, ਜਿਹੜੇ ਲੋਕ ਇਹਨੂੰ ਵਾਹੀ ਕਰਕੇ ਜਾਂਦੇ ਜਾਂ ਹੋਰ ਕੋਈ ਫੈਸਿਲਿਟੀ ਦਿੰਦੇ ਨੇ ਕਿਸਾਨ ਨੂੰ। ਉਸੇ 30% ਜਿਹੜਾ ਖੇਤੀ ਦਾ ਅਰਥਚਾਰਾ ਚਲਾ ਰਿਹਾ ਪੰਜਾਬ ਦੇ ਅਰਥਚਾਰੇ ਨੂੰ, ਉਹਦੇ ਲਈ ਕੀ ਕੀਤਾ ਗਿਆ? ਉਹਦੇ ਉੱਤੋਂ ਹੀ ਸਰਕਾਰ ਚੱਲ ਰਹੀ ਹੈ। ਸਰਕਾਰ ਨੂੰ ਵੀ ਤੇ ਟੈਕਸ ਆ ਰਿਹਾ ਨਾ, ਉਹਨੂੰ ਰੂਰਲ ਡਿਵੈਲਪਮੈਂਟ ਫੰਡ ਆ ਰਿਹਾ, ਮਾਰਕੀਟ ਫੀਸ ਆ ਰਹੀ ਹੈ, ਆੜ੍ਹਤੀਆਂ ਦਾ ਪੈਸਾ ਆ ਰਿਹਾ। ਜੇ ਇਸੇ ਨੂੰ ਹੀ ਇੰਪਰੂਵ ਕਰ ਲਿਆ ਜਾਂਦਾ ਤੇ ਕੀ ਮੁਸ਼ਕਲ ਸੀਗੀ? ਜੇ ਇੱਕ ਅੰਦਾਜ਼ਨ ਐਸਟੀਮੇਟ ਇਹ ਕਹਿੰਦਾ ਕਿ ਜੀ 92-93 ਹਜ਼ਾਰ ਕਰੋੜ ਦੀ ਸਾਲਾਨਾ ਖਰੀਦ ਹੋ ਰਹੀ ਹੈ ਫਸਲਾਂ ਦੀ, ਤੇ ਉਹ ਸਾਰੀ ਤੇ ਮਾਰਕੀਟ ਦੇ ਵਿੱਚ ਹੀ ਜਾ ਰਹੀ ਹੈ ਨਾ, ਕਿਤੇ ਬਾਹਰ ਤੇ ਜਾ ਨਹੀਂ ਰਹੀ। ਪੰਜਾਬ ਸਰਕਾਰ ਨੂੰ ਇਹਦੇ ਉੱਤੇ ਹੀ ਜ਼ੋਰ ਲਗਾ ਕੇ ਇਹਨੂੰ ਹੀ ਲਗਭਗ 1,10,000 ਕਰੋੜ ਦੇ ਕੋਲ ਲੈ ਜਾਣ, 1,15,000 ਕਰੋੜ ਦੇ ਕੋਲ ਲੈ ਜਾਣ। ਜੇ 8, 8.5% ਸਰਕਾਰ ਨੂੰ ਰੈਵਨਿਊ ਆ ਰਿਹਾ ਤੇ ਸਿੱਧੇ ਤੌਰ ਦੇ ਉੱਤੇ ਕਮਾਈ ਹੋ ਜਾਣੀ।